ਦੋਸਤੋ, ਤੁਸੀਂ ਦੇਖ ਰਹੇ ਹੋ babushahi times, ਮੈਂ ਤੁਹਾਡੇ ਨਾਲ ਦੀਦਾਰ ਗੁਰਨਾ। ਪੰਜਾਬ ਦੇ ਤੁਹਾਨੂੰ ਅੱਜ ਇੱਕ ਪਿੰਡ ਦਾ ਜਿਹੜਾ ਸੀਨ ਹੈ ਉਹ ਦਿਖਾ ਰਿਹਾ ਹਾਂ। ਲਗਭਗ 1:30 ਵੱਜਣੇ ਵਾਲਾ ਹੈ ਤੇ ਤੁਸੀਂ ਦੇਖ ਲਓ ਸੂਰਜ ਦਾ ਕਿਤੇ ਨਾਮੋ ਨਿਸ਼ਾਨ ਨਹੀਂ ਦਿਖਦਾ, ਚਾਰੇ ਪਾਸੇ ਬੱਦਲ, ਧੁੰਦ ਜਿਹੜੀ ਹੈਗੀ ਆ ਉਹ ਦਿਖਾਈ ਦੇ ਰਹੀ ਹੈ। ਸੋ ਜਿਹੜੀ ਇੰਨੀ ਠੰਡ ਪੈ ਰਹੀ ਹੈ, ਹੋਰਨਾਂ ਫਸਲਾਂ ਲਈ ਲਾਭਦਾਇਕ ਹੋਵੇ ਨਾ ਹੋਵੇ, ਪਰ ਕਣਕ ਦੇ ਲਈ ਬਹੁਤ ਲਾਹੇਵੰਦ ਹੈ। ਆਹ ਦੇਖੋ ਤੁਸੀਂ ਕਣਕ, ਤੁਹਾਨੂੰ ਮੈਂ ਕੈਮਰਾ ਨੇੜੇ ਕਰਕੇ ਦਿਖਾਉਣਾ ਹੈ। ਕਿਤੇ ਵੀ ਜਿਹੜਾ ਹੈਗਾ ਉਹ ਪੀਲੀ ਨਹੀਂ ਪਈ ਹੋਈ, ਸਾਰੀ ਕਣਕ ਐਨ ਹਰੀ ਕਚੂਰ ਹੈ ਜਿਹੜੀ ਉਹ ਦਿਖਦੀ ਹੈ। ਤੇ ਇਸ ਵਾਰ ਕਣਕ ਦੀ ਇੰਨੀ ਠੰਡ ਪੈਣ ਦੇ ਨਾਲ ਜੇ ਥੋੜ੍ਹੀ ਲੰਬਾ ਟਾਈਮ ਠੰਡ ਚੱਲੇ, ਇੱਕ ਲਖਤ ਗਰਮੀ ਨਾ ਹੋਵੇ, ਇਹ ਤਾਂ ਜਿਹੜਾ ਬੰਪਰ ਝਾੜ ਹੈ, ਜਿਵੇਂ ਐਤਕੀ ਜੀਰੀ ਨੇ ਵੀ ਬੰਪਰ ਝਾੜ ਦਿੱਤਾ ਹੈ, ਸੋ ਕਣਕ ਵੀ ਇੱਦਾਂ ਬੰਪਰ ਝਾੜ ਹੈ ਜਿਹੜਾ ਉਹ ਦਊਗੀ। ਜਿਹੜੀਆਂ ਹੋਰਨਾਂ ਫਸਲਾਂ ਨੇ, ਜਿਵੇਂ ਕੋਈ ਗੋਭੀ ਹੋ ਗਈ, ਕੁਛ ਹੋਰ ਹੋ ਗਿਆ, ਜਿਵੇਂ ਆ ਸਾਗ ਖੜ੍ਹਾ ਹੈ, ਮਤਲਬ ਇਹ ਚੀਜ਼ਾਂ ਦੀ ਜਿਹੜੀ ਗਰੋਥ ਹੈ ਉਹ ਬਿਲਕੁਲ ਜਿਹੜੀ ਹੈਗੀ ਉਹ ਰੁਕ ਜਾਂਦੀ ਹੈ ਜਦੋਂ ਸੂਰਜ ਨਹੀਂ ਚੜ੍ਹਦਾ। ਤੇ ਇਹ ਫਿਰ ਜਿਹੜੇ ਬੂਟੇ ਨੇ, ਤੁਹਾਨੂੰ ਨੇੜੇ ਕਰਕੇ ਆ ਗੋਭੀ ਦਿਖਾ ਰਿਹਾ, ਇਹ ਮਾਜੂ ਪੈ ਜਾਂਦੇ ਨੇ, ਇਹ ਮੁਰਝਾ ਜਾਂਦੇ ਨੇ। ਸੋ 20 ਦਿਨ ਤੋਂ ਉੱਪਰ ਹੋ ਗਏ ਸੂਰਜ ਚੜ੍ਹੇ ਨੂੰ, ਪੂਰਾ ਠੰਡ ਦਾ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ, ਜ਼ਿਲ੍ਹਾ ਫਤਹਿਗੜ੍ਹ ਸਾਹਿਬ ਦੇ ਵਿੱਚ ਪੂਰੀ ਠੰਡ ਦਾ ਮਾਹੌਲ ਹੈ। ਹਾਲੇ ਵੀ ਸੂਰਜ ਚੜ੍ਹਨ ਦਾ ਕੋਈ ਚਾਂਸ ਨਹੀਂ ਦਿਖ ਰਿਹਾ। ਸੋ ਨੈਕਸਟ ਅਪਡੇਟ ਦੇ ਲਈ ਆਪਾਂ ਤੁਹਾਨੂੰ ਦੁਬਾਰਾ ਤੁਹਾਡੇ ਨਾਲ ਹਾਜ਼ਰ ਹੋਵਾਂਗੇ। Thank you.